ਤੇਤੀ ਦਸ਼ਮਲਵ ਦੋ ਮਿਲੀਅਨ ਡਾਲਰਾਂ ਦੀ ਕੀਮਤ ਦੀ ਤਿੰਨ ਸੌ ਉਣਾਸੀ ਗੱਡੀਆਂ ਨੇ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਨੇ। ਸੋ ਦੱਸ ਦਈਏ ਕਿ ਓਨਟਾਰੀਓ ਸੂਬੇ ਦੀ ਜਿਹੜੀ ਪੀਲ ਰੀਜਨ ਪੁਲਿਸ ਨੇ ਇੱਕ ਵੱਡੇ ਆਪਰੇਸ਼ਨ ਰਾਹੀਂ ਕਾਰਾਂ ਤੇ ਹੋਰ ਮੋਟਰ ਗੱਡੀਆਂ ਚੋਰੀ ਕਰਨ ਵਾਲੇ ਗਿ- ਵੱਡੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪ੍ਰੋਜੈਕਟ ਓਡੀਸੀ ਨਾਮ ਦੇ ਨਾਲ ਸ਼ੁਰੂ ਕੀਤੇ ਗਏ ਇਸ ਆਪਰੇਸ਼ਨ ਦੌਰਾਨ ਤੇਤੀ ਦਸ਼ਮਲਵ ਦੋ ਮਿਲੀਅਨ ਡਾਲਰ ਦੀ ਕੀਮਤ ਦੀਆਂ ਤਿੰਨ ਸੌ ਉਣਾਸੀ ਗੱਡੀਆਂ ਬਰਾਮਦ ਕੀਤੀਆਂ ਗਈਆਂ ਨੇ। ਛੇ ਪੰਜਾਬੀਆਂ ਸਮੇਤ ਸੋਲਾਂ ਦੋਸ਼ੀ ਗ੍ਰਿਫਤਾਰ ਜਿਹੜੇ ਕਰਕੇ ਚਾਰਜ ਕੀਤੇ ਗਏ ਨੇ। ਦਸ ਹੋਰਨਾਂ ਖਿਲਾਫ ਵਾਰੰਟ ਵੀ ਜਾਰੀ ਕਰ ਦਿੱਤੇ ਗਏ ਨੇ। ਇਹ ਜਾਣਕਾਰੀ ਪੀਲ ਪੁਲਿਸ ਦੇ ਅਫਸਰਾਂ ਦੇ ਵੱਲੋਂ ਹੈ ਜਿਹੜਾ ਜਾਣਕਾਰੀ ਹੈ ਜਿਹੜੀ ਦਿੱਤੀ ਗਈ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana ਲਾਈਵ। ਸੋ ਤੇਤੀ ਦਸ਼ਮਲਵ ਦੋ ਮਿਲੀਅਨ ਡਾਲਰਾਂ ਦੀ ਕੀਮਤ ਦੀ ਤਿੰਨ ਸੌ ਉਣਾਸੀ ਗੱਡੀਆਂ ਨੇ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਨੇ। ਸੋ ਦੱਸ ਦਈਏ ਕਿ ਓਨਟਾਰੀਓ ਸੂਬੇ ਦੀ ਜਿਹੜੀ ਪੀਲ ਰੀਜਨ ਪੁਲਿਸ ਨੇ ਇੱਕ ਵੱਡੇ ਆਪਰੇਸ਼ਨ ਰਾਹੀਂ ਕਾਰਾਂ ਤੇ ਹੋਰ ਮੋਟਰ ਗੱਡੀਆਂ ਚੋਰੀ ਕਰਨ ਵਾਲੇ ਗਿ- ਵੱਡੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪ੍ਰੋਜੈਕਟ ਓਡੀਸੀ ਨਾਮ ਦੇ ਨਾਲ ਸ਼ੁਰੂ ਕੀਤੇ ਗਏ ਇਸ ਆਪਰੇਸ਼ਨ ਦੌਰਾਨ ਤੇਤੀ ਦਸ਼ਮਲਵ ਦੋ ਮਿਲੀਅਨ ਡਾਲਰ ਦੀ ਕੀਮਤ ਦੀਆਂ ਤਿੰਨ ਸੌ ਉਣਾਸੀ ਗੱਡੀਆਂ ਬਰਾਮਦ ਕੀਤੀਆਂ ਗਈਆਂ ਨੇ। ਛੇ ਪੰਜਾਬੀਆਂ ਸਮੇਤ ਸੋਲਾਂ ਦੋਸ਼ੀ ਗ੍ਰਿਫਤਾਰ ਜਿਹੜੇ ਕਰਕੇ ਚਾਰਜ ਕੀਤੇ ਗਏ ਨੇ। ਦਸ ਹੋਰਨਾਂ ਖਿਲਾਫ ਵਾਰੰਟ ਵੀ ਜਾਰੀ ਕਰ ਦਿੱਤੇ ਗਏ ਨੇ। ਇਹ ਜਾਣਕਾਰੀ ਪੀਲ ਪੁਲਿਸ ਦੇ ਅਫਸਰਾਂ ਦੇ ਵੱਲੋਂ ਹੈ ਜਿਹੜਾ ਜਾਣਕਾਰੀ ਹੈ ਜਿਹੜੀ ਦਿੱਤੀ ਗਈ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana ਲਾਈਵ।